ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਬਲੌਗ। ਅੱਜ ਆਪਾਂ ਆਏ ਹਾਂ ਸਲੂਨ ਦੇ ਵਿੱਚ ਤੇ ਅੱਜ ਦੀਦੀ ਨੇ ਦੇਣਾ ਮੇਰੇ ਤੇ ਡੈਮੋ, ਉਹ ਵੀ ਬ੍ਰਾਈਡਲ ਦਾ ਮੇਕਅਪ ਦਾ। ਆ ਹੁਣ ਉਹ ਕਰਨਗੇ ਸ਼ੁਰੂ ਤੇ ਆਪਾਂ ਕਰਦੇ ਹਾਂ ਆਪਣਾ ਬਲੌਗ ਸ਼ੁਰੂ। ਤੇ ਸਾਰੇ ਜਣੇ ਦੇਖਿਓ ਪੂਰਾ ਬਲੌਗ ਤੇ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਹੋ ਗਿਆ ਮੇਰਾ ਆਈਜ਼ ਮੇਕਅਪ ਸ਼ੁਰੂ ਤੇ ਹੁਣ ਹੋ ਰਿਹਾ, ਆਈ ਸ਼ੈਡੋ ਲੱਗ ਰਿਹਾ, ਬੇਸ ਰੈਡੀ ਹੋ ਚੁੱਕਿਆ ਜੀ। ਹੁਣ ਮੇਰਾ ਆਈਜ਼ ਮੇਕਅਪ ਹੈ ਜਿਹੜਾ ਡਨ ਹੋ ਚੁੱਕਿਆ। ਦੇਖੋ ਸਾਰੇ, ਦੇਖੋ ਕਿੱਦਾਂ ਦਾ ਲੱਗ ਰਿਹਾ। ਸਾਰੇ ਕਮੈਂਟ ਕਰਕੇ ਦੱਸਿਓ ਵੀ ਸੋਹਣਾ ਲੱਗ ਰਿਹਾ। ਤੇ ਹੁਣ ਮੈਂ ਆਪਦਾ ਬੇਸ ਰੈਡੀ ਕਰਵਾ ਰਹੀ ਹਾਂ। ਹੁਣ ਦੀਦੀ ਮੇਰਾ ਬੇਸ ਰੈਡੀ ਕਰਨਗੇ। ਹੁਣ ਦੀਦੀ ਦਾ ਇੱਕ ਹੋਰ ਕਲਾਇੰਟ ਆ ਗਏ, ਹੁਣ ਉਹ ਕਰਾ ਰਹੇ ਨੇ ਫੇਸ਼ੀਅਲ। ਆਹ ਇੱਕ ਦੀਦੀ ਆ ਫੇਸ਼ੀਅਲ ਕਰਨ ਲੱਗੀ ਆ ਰਹੀ, ਜਿਹਨੇ ਡੈਮੋ ਦੇਣਾ। ਹੁਣ ਹੋ ਗਈ ਮੇਰਾ ਮੇਕਅਪ ਡਨ। ਹੁਣ ਮੈਂ ਕਰਵਾਉਣ ਵਾਲੀ ਹਾਂ ਹੇਅਰ ਸਟਾਈਲ ਤੇ ਹੇਅਰ ਸਟਾਈਲ ਪਤਾ ਨਹੀਂ ਕੀ ਕਰਨਗੇ ਹੁਣ। ਮੇਰੇ ਲਿਪਸਟਿਕ ਦਾ ਦੇਖੋ ਕਿੰਨੀ ਡਾਰਕ ਹੈ, ਤਾਂ ਮੇਰੀ ਬਿੰਦੀ ਵੀ ਰਹਿੰਦੀ ਹੈ। ਮੇਰੀ ਆਈਬ੍ਰੋਜ਼ ਵੀ ਬਣ ਚੁੱਕੀਆਂ ਨੇਗੀਆਂ, ਬਿਨਾਂ ਕੀਤੀਆਂ ਹੋਈਆਂ ਆਈਬ੍ਰੋਜ਼, ਤੇ ਕੋਈ ਫੇਸ਼ੀਅਲ ਨਹੀਂ ਕੀਤਾ। ਦੇਖੋ, ਨੈਚੁਰਲੀ ਮੇਕਅਪ ਕਰਾਇਆ ਮੈਨੇ, ਬਿਲਕੁਲ ਸਕਿਨ ਨਾਲ ਮੈਚ ਹੋ ਰਿਹਾ ਮੇਰਾ ਮੇਕਅਪ। ਆਹ ਇੱਕ ਆਹ ਦੀਦੀ ਨੇ, ਇਹਨਾਂ ਨੇ ਮੇਰਾ ਮੇਕਅਪ ਕੀਤਾ, ਮੇਰੀ ਹੈਲਪ ਕੀਤੀ ਹੈ ਕਰਨ ਚ। ਇਹਨਾਂ ਨੂੰ ਡੈਮੋ ਦੇਣਾ ਸੀ ਮੇਰਾ ਮੇਕਅਪ ਕਰਕੇ। ਹੁਣ ਹੋ ਗਿਆ ਬਸ, ਹੁਣ ਹੇਅਰ ਸਟਾਈਲ, ਬਸ ਹੇਅਰ ਸਟਾਈਲ ਰਹਿ ਗਿਆ ਹੁਣ। ਇਸ ਤੋਂ ਬਾਅਦ ਮੈंने ਬੈਂਗਲਸ ਵਗੈਰਾ ਪਾ ਕੇ ਕੰਪਲੀਟ ਹੋ ਜੂ ਸਾਰਾ ਕੁਝ। ਹਾਂਜੀ, ਹੁਣ ਹੋ ਚੁੱਕਿਆ ਆਪਣਾ ਮੇਕਅਪ ਡਨ ਤੇ ਸਾਰੀ ਅਸੈਸਰੀਜ਼ ਵਗੈਰਾ ਲਾ ਲਈ ਹੈ ਤੇ ਮੈंने ਬੰਨ ਕਰਵਾਇਆ ਹੈ ਤੇ ਬੰਨ ਦੇ ਵੀ ਅਸੈਸਰੀਜ਼ ਲਾਤੀਆਂ ਨੇਗੀਆਂ ਤੇ ਹੁਣ ਸਾਰਾ ਕੰਪਲੀਟ ਹੋ ਗਿਆ। ਫਾਈਨਲ ਲੁੱਕ ਦੇਖੋ ਮੇਰੀ ਫਾਈਨਲ ਲੁੱਕ। ਸਾਰੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗ ਰਹੀ ਹੈ। ਆ ਵਿੱਚ ਹੀ ਫਿਰੀ ਜਾਂਦੇ ਨੇ। ਹੁਣ ਆਪਾਂ ਚੱਲੇ ਘਰ ਨੂੰ। ਹੁਣ ਸਾਰੇ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਕਅਪ ਕਿੱਦਾਂ ਦਾ ਲੱਗ ਰਿਹਾ ਤੇ ਬਾਕੀ ਸਾਰਾ ਸੂਟ ਕਿੱਦਾਂ ਦਾ ਲੱਗ ਰਿਹਾ ਤੇ ਅਸੈਸਰੀਜ਼ ਕਿੱਦਾਂ ਦੀਆਂ ਲੱਗ ਰਹੀਆਂ ਨੇਗੀਆਂ। Thanks for watching.